ਬੇਟਾ, ਇਹਨਾਂ ਕੁਛ 2-2.5 ਸਾਲ ਹੋ ਗਏ ਉਦੋਂ ਨਾ ਇਹ ਸ਼ੁਭਦੀਪ ਦੇ ਹੁੰਦਿਆਂ ਉਹਦੇ ਗਾਣੇ ਚੋਰੀ ਕੀਤੇ ਸੀਗੇ ਜਿਹੜੇ ਮੁੰਡੇ ਉਹਦੇ ਨਾਲ ਕੰਮ ਕਰਦੇ ਸੀ, ਕਨਵਰ ਗਰੇਵਾਲ, ਇਹ ਜਸਵਿੰਦਰ ਸਿੰਘ ਤੇ ਇੱਕ ਦੋ ਮੁੰਡੇ ਸਾਡੇ ਪਿੰਡੋਂ ਹੀ ਆ।
ਠੀਕ ਹੈ।
ਉਹਨਾਂ ਨੇ ਇੱਕ ਫੋਕ ਮਾਫ ਨਾਂ ਦੀ ਕੰਪਨੀ ਬਣਾ ਕੇ ਮੇਰੇ ਬੇਟੇ ਦੇ 47 ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਦਿੱਤਾ ਸੀ।
ਠੀਕ ਹੈ।
ਤੇ ਉਹਨਾਂ ਨੇ ਉਹਦੀ ਸ਼ੁਰੂਆਤ ਵਜੋਂ ਅਲਚੈਪੋ ਨਾਂ ਦਾ ਗਾਣਾ ਇੱਕ ਹੈ ਜਿਹੜਾ ਉਹ ਲੀਕ ਵੀ ਕਰਤਾ ਸੀਗਾ।
ਕਿਹੜੇ ਨਾਮ ਦਾ ਗਾਣਾ?
ਅਲਚੈਪੋ।
ਅੱਛਾ ਜੀ।
ਤਾਂ ਜਦੋਂ ਉਦੋਂ ਮੈਂ ਕੁਦਰਤੀ ਇਸੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਇੱਥੇ ਆਏ ਸੀਗੇ ਗੁਰੂ ਘਰ, ਤਾਂ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਉਦੋਂ ਇੱਥੇ ਇੱਕ ਕੰਪਲੇਂਟ ਫਾਈਲ ਕੀਤੀ ਸੀ। ਉਦੋਂ ਬਾਅਦ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ, ਇੱਕ ਦੋ ਜ਼ਮਾਨਤਾਂ ਲੈ ਕੇ ਭੱਜ ਗਏ, ਇੱਕ ਦੋ ਪੇਸ਼ ਹੀ ਨਹੀਂ ਹੋਏ। ਹਜੇ ਕੈਨੇਡਾ ਕਨੂਡਾ ਬੈਠਾ ਜਿਹੜਾ ਕਨਵਰ ਗਰੇਵਾਲ ਹੈ, ਉਹ ਕੈਨੇਡਾ ਬੈਠਾ ਹੈ। ਜਗਤਾਰ ਸਿੰਘ ਆਲਰੇਡੀ ਉਹਦੀ ਐਲਓਸੀ ਜਾਰੀ ਹੋਈ ਸੀ, ਉਹ ਦੁਬਈ ਜਾਣ ਲੱਗਿਆ ਅਰੈਸਟ ਹੋ ਗਿਆ ਸੀਗਾ ਤੇ ਇਹ ਦੋ ਜਣੇ ਮੇਰੇ ਖਿਆਲ ਜ਼ਮਾਨਤ ਤੇ ਬਾਹਰ ਨੇ। ਉਹ ਕੇਸ ਵੱਲ ਮੇਥੋਂ ਪੂਰਾ ਧਿਆਨ ਨਹੀਂ ਦਿੱਤਾ ਗਿਆ। ਮੈਂ ਅੱਜ ਉਸੇ ਦੇ ਸੰਬੰਧ 'ਚ ਹੀ ਆਪਣੇ ਜਿਹੜੇ ਬਿਆਨ ਦਰਜ ਕਰਾਉਣ ਆਇਆ ਸੀਗਾ ਇੱਥੇ ਮਾਨਯੋਗ ਅਦਾਲਤ ਦੇ ਵਿੱਚ।
ਤੁਹਾਡੀ ਗਵਾਹੀ ਹੋ ਗਈ ਜਾਂ
ਨਹੀਂ, ਗਵਾਹੀ ਨਹੀਂ ਸੀ ਰਾਜੇ, ਇਹ ਗਵਾਹੀ ਸਿਰਫ ਇੰਨੀ ਸੀ ਵੀ ਉਹਨਾਂ ਨੂੰ ਲੱਗਦਾ ਸੀ ਵੀ ਕੇਸ ਰੁਕ ਰਿਹਾ ਹੈ, ਨਾ ਤਾਂ ਮੇਥੋਂ ਪਹੁੰਚੇਗਾ ਕਿਉਂਕਿ ਮੈਂ ਉਧਰ ਉਲਝ ਗਿਆ ਆਪਣੇ ਕੇਸ ਦੇ ਵਿੱਚ। ਤਾਂ ਮੈਂ ਹੁਣ ਦਿਲਚਸਪੀ ਲਈ ਆ, ਆਪਾਂ ਇਹ ਕੇਸ ਨੂੰ ਅਦਾਲਤ ਦਾ ਸਹਿਯੋਗ ਕਰਾਂਗੇ, ਜਿਵੇਂ ਜਿਵੇਂ ਕੋਈ ਸੰਮਨ ਆਉਂਦਾ ਜਾਂ ਉਹਦੇ ਤੇ ਅੱਗੇ ਜੋ ਕਾਰਵਾਈ ਹੁੰਦੀ ਉਹ ਬਣਦੀ ਕਾਰਵਾਈ ਕਰਾਂਗੇ।